ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਵੀਰੇ ਤੁਹਾਨੂੰ ਨਗੀਨਾ ਦਿਖਾਉਣਾ ਨੀਲੀ ਰਾਵੀ ਨਸਲ ਦਾ, ਇੱਕ ਨਹੀਂ ਦੋ ਨਗੀਨੇ ਹੈਗੇ। ਮਗਰ ਵੀ ਨੀਲੀ ਰਾਵੀ ਨਸਲ ਦੀ ਕੱਟੀ ਹੈਗੀ, ਪੂਰੀ ਵਧੀਆ ਝੋਟੀ ਆ। ਤੀਜਾ ਸੂਆ, ਬਾਈ ਨਾਲ ਕਰਾਵਾਂਗੇ ਗੱਲਬਾਤ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਆ ਜਾ ਬਾਈ ਕਾਲੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂ, ਠੀਕ ਠਾਕ ਜੀ।
ਬਾਈ ਕਾਲੇ, ਅੱਗੇ ਤੇਰੀਆਂ ਦੋ ਕੁ ਵੀਡੀਓ ਪਾਈਆਂ, ਵਧੀਆ ਪਸ਼ੂ ਵਿਕ ਜਾਂਦੇ, ਫੋਨ ਵਧੀਆ ਹੁੰਦੇ ਆ।
ਹਾਂ, ਵਧੀਆ ਵਿਕੇ ਵੀਰੇ। ਹਾਂ ਜੀ, ਹਾਂ, ਵਧੀਆ ਫੁੱਲ।
ਤੇ ਪਿੰਡ ਆਪਣਾ ਕਿਹੜਾ ਆ ਗਿਆ?
ਹਿੰਮਤਪੁਰਾ ਪਿੰਡ ਆ ਜੀ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਜੀ।
ਹਾਂਜੀ, ਜ਼ਿਲ੍ਹਾ ਤਹਿਸੀਲ ਨਿਹਾਲ ਸਿੰਘ ਵਾਲਾ। ਠੀਕ ਹੈ, ਤੇ ਨੰਬਰ ਆਪਣਾ?
ਨੰਬਰ ਅਠਾਨਵੇਂ ਇੱਕ ਤਰਵੰਜਾ ਅਠਵੰਜਾ ਤਿੰਨ ਸੌ ਇਕਹੱਤਰ।
ਅੱਜ ਫਿਰ ਵੀਰੇ ਆਹ ਤੂੰ ਨੀਲੀ ਰਾਵੀ ਨਸਲ ਦੀ ਤੀਜਾ ਸੂਆ ਝੋਟੀ ਲੈ ਕੇ ਆਇਆ।
ਹਾਂਜੀ, ਤੀਜਾ ਸੂਆ, ਨੀਲੀ ਰਾਵੀ ਨਸਲ ਆ ਇਹ, ਨੀਲੀ ਰਾਵੀ ਕੱਟੀ ਆ ਮਗਰ ਜਮਾ ਸਾਰੇ ਸਹੀ ਆ।
ਹਾਂਜੀ, ਬਹੁਤ ਵਧੀਆ ਕੱਟੀ ਆ, ਦੇਖੋ ਵੀਰੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹਾਂਜੀ, ਸਾਰੀਆਂ ਨਿਸ਼ਾਨੀਆਂ ਸਹੀ ਆ, ਧੁੰਨੀ ਤਾਂ ਨਹੀਂ ਸੇ ਸੂ।
ਹਾਂ, ਸਾਰੇ ਪੂਛ ਤੇ ਸੂ ਤੇ ਸਾਰੀ ਇੱਕ ਨੰਬਰ ਕੱਟੀ ਹੈਗੀ, ਤੇ ਦਾੜੀ ਨੂੰ ਮੁੱਛਾਂ ਵਧੀਆ ਪਈਆਂ, ਕੱਟੀ ਬਾਹਲੀ ਚੰਗੀ ਆ।
ਹਾਂਜੀ,
ਤੇ ਵੀਰੇ ਨੰਬਰ ਤਾਂ ਬੋਲਤਾ, ਪਿੰਡ?
ਪਿੰਡ ਹਿੰਮਤਪੁਰਾ ਜੀ, ਨੇੜੇ ਬਿਲਾਸਪੁਰ ਤੇ ਭਦੌੜ ਇਧਰਲੀ ਸਾਈਡ।
ਹਾਂਜੀ, ਠੀਕ ਹੈ ਵੀਰੇ। ਤੇ ਕੈ ਦਿਨ ਹੋ ਗਏ ਝੋਟੀ ਸੂਈ ਨੂੰ?
ਝੋਟੀ ਸੂਈ ਨੂੰ ਅੱਜ ਤੀਜਾ ਦਿਨ ਆ ਜੀ।
ਠੀਕ ਆ, ਬੌਲੇ ਚਾਹੇ ਤਾਂ ਕਿੰਨਾ ਬੌਲਾ ਰੈਡੀ ਆ ਹੁਣ?
ਹਾਂਜੀ ਹਾਂਜੀ, ਬੋਲੇ ਚ ਬੋਲਾ ਨੌ ਲੀਟਰ ਹੋਊਗਾ ਵੀ।
ਤੇ ਹਾਈਐਸਟ ਦੁੱਧ ਨੇ ਦੂਜੇ ਸੂਏ ਕਿੰਨਾ ਕੁ ਦਿੱਤਾ ਸੀ ਪਰ
ਦੁੱਧ ਜੀ ਇਹ ਚੌਦਾਂ ਲੀਟਰ ਦੂਗੀ।
ਐਤਕੀ?
ਹਾਂਜੀ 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 ਹਾਂਜੀ, ਸੇਵਾ ਤੇ ਆ।
ਪੱਕਾ? ਠੀਕ ਆ, ਬਾਕੀ ਅਗਲੇ ਸੇਵਾ ਤੇ ਜੇ ਹੁਣ ਸੁੱਕੀ ਤੂੜੀ ਤੇ ਬੰਨੀ ਰੱਖੀ ਤਾਂ ਫਿਰ ਨਹੀਂ ਉਹਦਾ ਦਿਖਾਵਾਂਗੇ ਆਪਾਂ ਸਮਾਰ ਕੇ।
ਬਾਕੀ ਪਲੀ ਪੁਲੀ ਮੱਝ ਨਹੀਂ ਦੀ ਵੀਰੇ, ਪੂਰੀ ਛਾਲ ਜਿੰਦ ਵਾਲੀ ਮੈਂ ਆ, ਜਾਨ ਜਿੰਦ ਵਾਲਾ ਮੈਨੂੰ ਵਧੀਆ।
ਠੀਕ ਆ ਵੀਰੇ, ਤੇ ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾਵਾਂਗੇ ਹਨਾ, ਕੱਢ ਲੈਣ ਬਾਹਰ ਤੋੜ ਕੇ ਦਿਖਾਈਏ।
ਹਾਂਜੀ ਹਾਂ, ਤਾਂ ਦਿਖਾ ਦਿਖਾ ਦਿੰਦੇ।
ਆਹ ਦੇਖੋ ਜੀ, ਇੱਕ ਨੰਬਰ ਝੋਟੀ ਹੈਗੀ, ਪੂਰੀ ਸਿੰਗ ਸੁੰਗ ਰਿੰਗ ਆ ਪੂਰਾ, ਪੂਰੀ ਵਧੀਆ। ਦੇਖੋ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਕੱਢ ਲਾ ਬਾਹਰ। ਬਹੁਤ ਸੋਹਣੀ ਝੋਟੀ ਆ ਵੀਰੇ, ਨਿਕਲਦੀ ਨਹੀਂ ਇਹ ਝੋਟੀ ਤਾਂ। ਆਹ ਦੇਖੋ ਜੀ, ਇੱਕ ਨੰਬਰ ਆ, ਲੇਵਾ ਲੂਵਾ, ਬਹੁਤ ਸੋਹਣੀ ਝੋਟੀ, ਕੱਦ ਕਾਠ ਪੂਰਾ, ਪਲੀ ਵੀ ਪੂਰੀ, ਤਾਂ ਤੋਂ ਵੀ ਢਾਈ ਤਿੰਨ ਫੁੱਟ ਚੌੜੀ ਪਈ ਆ।
ਤੇ ਜਮਾ ਬਾਹਰ ਕੱਢ ਕੇ ਬਾਹਰ
ਮੋੜ ਲਿਆ ਬਸ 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 ਵਾਧੂ ਆ। ਤਾਂ ਤੋਂ ਵੀ ਢਾਈ ਤਿੰਨ ਫੁੱਟ ਪਈ ਆ ਚੌੜੀ। ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਆਪਾਂ ਬੋਲਤਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਆਨਲਾਈਨ ਮੰਗਾਉਣੀ ਆ ਉਹ ਬਾਈ ਨਾਲ ਕਰ ਲਿਓ ਸੰਪਰਕ, ਚੋ ਕੇ ਲਿਜਾਣੀ ਚੋ ਕੇ ਲੈ ਜਾਓ। ਬੌਲੇ ਜਾ ਵੀਰੇ, ਇੱਕ ਨੰਬਰ ਝੋਟੀ ਆ, ਤੀਜਾ ਸੂਆ ਆ ਗਿਆ, ਨੀਲੀ ਰਾਵੀ ਨਸਲ ਆ ਗਈ ਪੂਰੀ ਘੈਂਟ, ਤੇ ਮਗਰ ਨੀਲੀ ਰਾਵੀ ਨਸਲ ਦੀ ਕੱਟੀ ਆ ਗਈ। ਆਹ ਦੇਖੋ ਜੀ, ਇੱਕ ਨੰਬਰ, ਪੂਰੀ ਵਧੀਆ। ਛੱਡੀ ਕਾਲੇ ਕੱਟੀ ਥੱਲੇ ਇਹਦੇ ਪਸਮਾ ਲਓ ਤੇ ਧਾਰਾਂ ਦੇ ਉਹ ਮਾਰ ਕੇ ਦਿਖਾ।
ਲਿਆ ਦੀ ਪਾਣ ਦੀ ਚੱਕ।
ਆਹ ਦੇਖੋ ਵੀਰੇ, ਬੱਚਾ ਦਿੱਤਾ ਬੰਨ, ਕੱਟੀ ਦੇਖੋ ਕਿਆ ਬਾਤ ਆ। ਧਾਰਾਂ ਤੁਹਾਨੂੰ ਕਰਾਉਣੇ ਆ ਜੇ ਕਿ ਇੱਕ ਨੰਬਰ ਝੋਟੀ ਹੈਗੀ। ਚੱਲ ਕਾਲੇ ਮਾਰ ਦੇ ਧਾਰਾਂ, ਪਸਮਾ ਪੂਰਾ ਵਧੀਆ ਨਿਕਲਵਾ, ਪੂਰੀ ਵਧੀਆ।
ਅੱਠ ਵਧੀਆ
ਆਹ ਦੇਖੋ ਜੀ, ਮਗਰੋਂ ਦੇਖ ਲਓ ਪਸਮਾ, ਇੱਕ ਨੰਬਰ।
ਆ ਦੇ।
ਮਾਰੀ ਵੀਰੇ ਧਾਰਾਂ। ਆਹ ਦੇਖੋ ਧਾਰਾਂ ਪੂਰੀਆਂ ਨਿਬੜਦੀ ਆ ਚਵਾਈ ਦਾ ਹਨਾ ਵੀਰੇ।
ਬਹੁਤ ਚੰਗੀ ਚਵਾਈ ਆ, ਪੋਲੀ ਚਵਾਈ ਆ ਬਈ ਜਮਾਂ।
ਦੇਖੋ ਜੀ, ਇੱਕ ਨੰਬਰ ਚਵਾਈ ਆ, ਤੇ ਬੰਦਾ ਭਾਵੇਂ ਦੀ ਜਵਾਕ ਝੋਲੇ।
ਭਾਵੇਂ ਜਵਾਕ ਚਲੋ ਜੀ, ਗਾਂ ਵਰਗੀ ਪੋਲੀ ਆ।
ਹਾਂਜੀ, ਇੱਕ ਨੰਬਰ। ਦੇਖੋ ਧਾਰਾਂ ਦੇਖੋ, ਬਾਕੀ ਦਾ ਜਾਤ ਪਾਤ 'ਚ ਕੋਈ ਘਾਟ ਨਹੀਂ ਆ।
ਚਾਰੇ ਥਾਂ ਕੋਈ ਭੂਰ ਸਰਲਾ ਨਹੀਂ ਕੋਈ।
ਤੁਹਾਨੂੰ ਧਾਰਾਂ ਚੈੱਕ ਕਰਾ ਦਿੱਤੀਆਂ, ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਇੱਕ ਨੰਬਰ ਆ।
ਹਲੇ ਚੋਈ ਨੂੰ ਥੋੜਾ ਟਾਈਮ ਹੋਇਆ ਵੀਰੇ।
ਠੀਕ ਵੀਰੇ, ਪੰਦਰਾਂ ਤਰੀਕ ਦੇ ਨਾ ਬਾਰਾਂ ਵਜੇ ਵੇ ਆ।
ਹਾਂ, ਤੇ ਆਪਾਂ ਤੜਕੇ ਸੱਤ ਵਜੇ ਚੋਈ ਆ।
ਆਹ ਦੇਖ ਲਓ, ਇੱਕ ਨੰਬਰ ਪੂਰੀ ਵਧੀਆ ਝੋਟੀ ਹੈਗੀ। ਕਾਲੇ ਨੰਬਰ ਫੇਰ ਬੋਲ ਦੇ ਦੁਬਾਰਾ।
ਅਠਾਨਵੇਂ ਇੱਕ ਸੌ ਤਰਵੰਜਾ ਜੀ, ਅਠਵੰਜਾ ਤਿੰਨ ਸੌ ਇਕਹੱਤਰ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।